ਹਾਂਜੀ, ਮਨਜੀਤ ਕੌਰ ਮੇਰਾ ਨਾਂ ਆ। ਇਹ ਨਾਲੇ ਗਈ ਸੀ ਤੇ ਇੰਦਾ ਇੰਦਾ ਇਹਨਾਂ ਫੋਨ ਕੀਤਾ ਵੀ ਸਿੱਧ ਬੈਂਕ ਚੋਂ ਨਿਕਲ ਕੇ ਮੈਂ ਗਈ ਉੱਥੇ ਦੁਕਾਨ ਤੇ ਤੇ ਮੇਰੀ ਚੋਰੀ ਹੋ ਗਈ ਆ। ਅਸੀਂ ਮਗਰ ਆਏ ਆ ਤੇ ਕੋਈ ਨਹੀਂ ਫੜੀ ਗਈ ਤੇ ਬੈਂਕ ਚੋਂ ਵੇਖੇ ਨੇ ਚਾਰ ਚੁਫੇਰੇ ਕੈਮਰੇ ਵੀ। ਉਧਰੋਂ ਆਈਆਂ ਆ ਚੌਂਕ ਵੱਲ ਤੇ ਚੌਂਕ ਵੱਲ ਨੂੰ ਵਾਪਸ ਪਈਆਂ। ਪੁਲਿਸ ਵਾਲਿਆਂ ਨੇ ਕੀਤੀ, ਪੁਲਿਸ ਵਾਲਿਆਂ ਨੇ ਵੀ ਨਹੀਂ ਕੇਅਰ ਕੀਤੀ ਸਾਡੀ। ਅੱਜ 3 ਦਿਨ ਹੋ ਗਏ ਨੇ।
ਤਾਂ ਕਿੱਦਾਂ ਪਤਾ ਲੱਗਾ ਤੁਹਾਨੂੰ ਮਤਲਬ?
ਜਦੋਂ ਅਸੀਂ ਪੈਸੇ ਦੇਣ ਲੱਗੇ ਜ਼ਹਿਰ ਦੇ, ਸਾਨੂੰ ਫੇਰ ਪਤਾ ਲੱਗਾ।
ਚਾਕੂ ਲੈ ਕੇ ਕਿੱਦਾਂ ਵਿੱਚੋਂ ਨਿਕਲ ਕੱਢੇ ਕਿੱਦਾਂ ਉਹਨਾਂ ਨੇ?
ਉਹਨਾਂ ਨੇ ਬਲੇਡ ਮਾਰ ਕੇ ਤੇ ਤਿੰਨਾਂ ਜਾਣਿਆਂ ਨੇ ਇਸ ਤਰ੍ਹਾਂ ਪਾਸਾ ਦੇ ਕੇ ਤੇ ਉਹਨੂੰ ਵਿਚਕਾਰ ਕਰਕੇ ਫਰਸ਼ ਨੂੰ ਤੇ ਪੈਸੇ ਕੱਢ ਲਏ।
ਤੁਹਾਨੂੰ ਕੀ ਲੱਗਦਾ ਇਸ ਤਰੀਕੇ ਨਾਲ ਮਾਹੌਲ ਕਿੱਦਾਂ ਦਾ ਬਣਿਆ ਹੋਇਆ ਨਾਲੇ ਦਾ?
ਮਾਹੌਲ ਸਾਡੇ ਵਾਸਤੇ ਤੇ ਮਾੜਾ ਹੀ ਆ। ਹੁਣ ਉਹਨਾਂ ਫੜੀ ਜਾਵੇ, ਕੇਅਰ ਤੋਂ ਕੇਅਰ ਸਾਡੀ ਇਨਸਾਫ ਚਾਹੀਦਾ ਆ।
ਹਾਂਜੀ, ਮੇਰਾ ਨਾਮ ਪਲਵਿੰਦਰ ਕੌਰ ਜੀ। ਅਸੀਂ ਪਿੰਡ ਹਡਰ ਕਲਾਂ ਦੇ ਰਹਿਣ ਵਾਲੇ ਹਾਂ। ਅਸੀਂ ਸਿੱਧ ਬੈਂਕ ਅਜਨਾਲਾ ਤੋਂ 35,000 ਰੁਪਇਆ ਕਢਵਾਇਆ ਸੀ। ਉਸ ਤੋਂ ਬਾਅਦ ਗਾਰਮੈਂਟਸ ਰਾਜਾ ਦੀ ਦੁਕਾਨ ਤੇ ਗਏ ਹਾਂ ਤੇ ਉੱਥੇ ਔਰਤਾਂ ਨੇ ਪਿੱਛਾ ਕਰਕੇ ਤੇ ਬੈਗ ਕੱਟ ਕੇ ਤੇ ਕਾਪੀ ਸਮੇਤ ਪੈਸੇ ਚੁਰਾ ਲਏ।
ਕਿੰਨੇ ਪੈਸੇ ਸੀ?
35,000 ਰੁਪਇਆ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਹਾਂਜੀ, ਅਸੀਂ ਜੈਕਟ ਖਰੀਦੀ ਸੀ ਤੇ ਪੈਸੇ ਕੱਢੇ ਤੇ ਪੈਸੇ ਵਿੱਚ ਹੈ ਨਹੀਂ ਸੀ। ਫਿਰ ਉਹਨਾਂ ਦੀ ਕੈਮਰੇ ਵਿੱਚ ਫੋਟੋ ਕੈਦ ਹੋ ਗਈ।
ਹੁਣ ਕੋਈ ਦਰਖਾਸਤ ਦਿੱਤੀ ਹੈ ਜੀ?
ਹਾਂਜੀ, ਦਿੱਤੀ।
ਕੀ ਮੰਗ ਕਰਦੇ ਪੁਲਿਸ ਤੋਂ?
ਅਸੀਂ ਇਹੋ ਕਹਿੰਦੇ ਵੀ ਚਲੋ ਫੜੇ ਜਾਣ ਤੇ ਉਹ ਤੋਂ ਵੱਧ ਤੋਂ ਵੱਧ ਸਖਤ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ ਵਾ ਕਿਸ ਤਰੀਕੇ ਨਾਲ ਉਹਨਾਂ ਨੇ ਕੋਈ ਬਲੇਡ ਮਾਰਿਆ ਵਾ ਜਾਂ ਕਿੱਦਾਂ ਕੀਤੇ ਆ?
ਹਾਂਜੀ, ਬਲੇਡ ਮਾਰਿਆ।
ਤੁਹਾਨੂੰ ਜਦੋਂ ਤੁਸੀਂ ਖਰੀਦਦਾਰੀ ਕਰ ਰਹੇ, ਤੁਹਾਨੂੰ ਨਹੀਂ ਪਤਾ ਲੱਗਾ ਕਿ ਤੁਹਾਡੇ ਲਾਗੇ ਘੁੰਮ ਰਹੇ? ਪਤਾ ਨਹੀਂ ਲੱਗਾ?
ਨਹੀਂ, ਨਹੀਂ ਪਤਾ ਲੱਗਾ।
ਤੁਹਾਨੂੰ ਕੀ ਲੱਗਦਾ ਕਿੱਥੋਂ ਪਿੱਛਾ ਕਰ ਰਹੇ ਹੋਣਗੇ ਤੁਹਾਡਾ?
ਹਾਂ, ਤੇ ਹੋ ਸਕਿਆ ਵੀ ਬੈਂਕ ਤੋਂ ਹੀ ਹੋ ਮਗਰ ਲੱਗ ਗਏ।
ਲੱਗਦਾ ਬੈਂਕ ਤੋਂ ਹੀ ਪਿੱਛੇ?
ਹਾਂਜੀ, ਮਨਜੀਤ ਕੌਰ ਮੇਰਾ ਨਾਂ ਆ। ਇਹ ਨਾਲੇ ਗਈ ਸੀ ਤੇ ਇੰਦਾ ਇੰਦਾ ਇਹਨਾਂ ਫੋਨ ਕੀਤਾ ਵੀ ਸਿੱਧ ਬੈਂਕ ਚੋਂ ਨਿਕਲ ਕੇ ਮੈਂ ਗਈ ਉੱਥੇ ਦੁਕਾਨ ਤੇ ਤੇ ਮੇਰੀ ਚੋਰੀ ਹੋ ਗਈ ਆ। ਅਸੀਂ ਮਗਰ ਆਏ ਆ ਤੇ ਕੋਈ ਨਹੀਂ ਫੜੀ ਗਈ ਤੇ ਬੈਂਕ ਚੋਂ ਵੇਖੇ ਨੇ ਚਾਰ ਚੁਫੇਰੇ ਕੈਮਰੇ ਵੀ। ਉਧਰੋਂ ਆਈਆਂ ਆ ਚੌਂਕ ਵੱਲ ਤੇ ਚੌਂਕ ਵੱਲ ਨੂੰ ਵਾਪਸ ਪਈਆਂ। ਪੁਲਿਸ ਵਾਲਿਆਂ ਨੇ ਕੀਤੀ, ਪੁਲਿਸ ਵਾਲਿਆਂ ਨੇ ਵੀ ਨਹੀਂ ਕੇਅਰ ਕੀਤੀ ਸਾਡੀ। ਅੱਜ 3 ਦਿਨ ਹੋ ਗਏ ਨੇ।
ਤਾਂ ਕਿੱਦਾਂ ਪਤਾ ਲੱਗਾ ਤੁਹਾਨੂੰ ਮਤਲਬ?
ਜਦੋਂ ਅਸੀਂ ਪੈਸੇ ਦੇਣ ਲੱਗੇ ਜ਼ਹਿਰ ਦੇ, ਸਾਨੂੰ ਫੇਰ ਪਤਾ ਲੱਗਾ।
ਚਾਕੂ ਲੈ ਕੇ ਕਿੱਦਾਂ ਵਿੱਚੋਂ ਨਿਕਲ ਕੱਢੇ ਕਿੱਦਾਂ ਉਹਨਾਂ ਨੇ?
ਉਹਨਾਂ ਨੇ ਬਲੇਡ ਮਾਰ ਕੇ ਤੇ ਤਿੰਨਾਂ ਜਾਣਿਆਂ ਨੇ ਇਸ ਤਰ੍ਹਾਂ ਪਾਸਾ ਦੇ ਕੇ ਤੇ ਉਹਨੂੰ ਵਿਚਕਾਰ ਕਰਕੇ ਫਰਸ਼ ਨੂੰ ਤੇ ਪੈਸੇ ਕੱਢ ਲਏ।
ਤੁਹਾਨੂੰ ਕੀ ਲੱਗਦਾ ਇਸ ਤਰੀਕੇ ਨਾਲ ਮਾਹੌਲ ਕਿੱਦਾਂ ਦਾ ਬਣਿਆ ਹੋਇਆ ਨਾਲੇ ਦਾ?
ਮਾਹੌਲ ਸਾਡੇ ਵਾਸਤੇ ਤੇ ਮਾੜਾ ਹੀ ਆ। ਹੁਣ ਉਹਨਾਂ ਫੜੀ ਜਾਵੇ, ਕੇਅਰ ਤੋਂ ਕੇਅਰ ਸਾਡੀ।
ਹਾਂਜੀ, ਮੇਰਾ ਨਾਮ ਪਲਵਿੰਦਰ ਕੌਰ ਜੀ। ਅਸੀਂ ਪਿੰਡ ਹਡਰ ਕਲਾਂ ਦੇ ਰਹਿਣ ਵਾਲੇ ਹਾਂ। ਅਸੀਂ ਸਿੱਧ ਬੈਂਕ ਅਜਨਾਲਾ ਤੋਂ 35,000 ਰੁਪਇਆ ਕਢਵਾਇਆ ਸੀ। ਉਸ ਤੋਂ ਬਾਅਦ ਗਾਰਮੈਂਟਸ ਰਾਜਾ ਦੀ ਦੁਕਾਨ ਤੇ ਗਏ ਹਾਂ ਤੇ ਉੱਥੇ ਔਰਤਾਂ ਨੇ ਪਿੱਛਾ ਕਰਕੇ ਤੇ ਬੈਗ ਕੱਟ ਕੇ ਤੇ ਕਾਪੀ ਸਮੇਤ ਪੈਸੇ ਚੁਰਾ ਲਏ।
ਕਿੰਨੇ ਪੈਸੇ ਸੀ?
35,000 ਰੁਪਇਆ।
ਤੁਹਾਨੂੰ ਕਿੱਦਾਂ ਪਤਾ ਲੱਗਾ?
ਹਾਂਜੀ, ਅਸੀਂ ਜੈਕਟ ਖਰੀਦੀ ਸੀ ਤੇ ਪੈਸੇ ਕੱਢੇ ਤੇ ਪੈਸੇ ਵਿੱਚ ਹੈ ਨਹੀਂ ਸੀ। ਫਿਰ ਉਹਨਾਂ ਦੀ ਕੈਮਰੇ ਵਿੱਚ ਫੋਟੋ ਕੈਦ ਹੋ ਗਈ।
ਹੁਣ ਕੋਈ ਦਰਖਾਸਤ ਦਿੱਤੀ ਹੈ ਜੀ?
ਹਾਂਜੀ, ਦਿੱਤੀ।
ਕੀ ਮੰਗ ਕਰਦੇ ਪੁਲਿਸ ਤੋਂ?
ਅਸੀਂ ਇਹੋ ਕਹਿੰਦੇ ਵੀ ਚਲੋ ਫੜੇ ਜਾਣ ਤੇ ਉਹ ਤੋਂ ਵੱਧ ਤੋਂ ਵੱਧ ਸਖਤ ਕਾਰਵਾਈ ਕੀਤੀ ਜਾਵੇ।
ਕੀ ਲੱਗਦਾ ਵਾ ਕਿਸ ਤਰੀਕੇ ਨਾਲ ਉਹਨਾਂ ਨੇ ਕੋਈ ਬਲੇਡ ਮਾਰਿਆ ਵਾ ਜਾਂ ਕਿੱਦਾਂ ਕੀਤੇ ਆ?
ਹਾਂਜੀ, ਬਲੇਟ ਮਾਰਿਆ।
ਤੁਹਾਨੂੰ ਜਦੋਂ ਤੁਸੀਂ ਖਰੀਦਦਾਰੀ ਕਰ ਰਹੇ, ਤੁਹਾਨੂੰ ਨਹੀਂ ਪਤਾ ਲੱਗਾ ਕਿ ਤੁਹਾਡੇ ਲਾਗੇ ਘੁੰਮ ਰਹੇ? ਪਤਾ ਨਹੀਂ ਲੱਗਾ?
ਨਹੀਂ, ਨਹੀਂ ਪਤਾ ਲੱਗਾ।
ਤੁਹਾਨੂੰ ਕੀ ਲੱਗਦਾ ਕਿੱਥੋਂ ਪਿੱਛਾ ਕਰ ਰਹੇ ਹੋਣਗੇ ਤੁਹਾਡਾ?
ਹਾਂ, ਤੇ ਹੋ ਸਕਿਆ ਵੀ ਬੈਂਕ ਤੋਂ ਹੀ ਹੋ ਮਗਰ ਲੱਗ ਗਏ।
ਲੱਗਦਾ ਬੈਂਕ ਚੋਂ ਹੀ ਪਿੱਛੇ?